ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਭਰਾ ਜ਼ਰੂਰ ਕਰ ਦਿਓ। ਕੱਲ ਵੀਡੀਓ ਇਸ ਕਰਕੇ ਨਹੀਂ ਪਾਈ ਗਈ ਕਿਉਂਕਿ ਮਨ ਜਾ ਉਦਾਸ ਸੀਗਾ। ਜਿਹੜੀ ਆਪਾਂ ਨੇ ਪਤਲੋ ਝੋਟੀ ਸੇਲ ਕਰਨੀ ਸੀਗੀ ਤੇ ਇੱਕ ਗਾਂ ਤੇ ਇੱਕ ਮੱਝ, ਮੱਝ ਤੇ ਗਾਂ ਤਾਂ ਹਜੇ ਹੈਗੀ ਆ, ਪਰ ਪਤਲੋ ਆਪਣੀ ਸੇਲ ਹੋ ਗਈ। ਜਿਨ੍ਹਾਂ ਨੇ ਲਈ ਆ, ਕਿੰਨੇ ਦੀ ਲਈ ਆ, ਉਹ ਸਾਰੀ ਇਸ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇਵਾਂਗੇ। ਤੇ ਜਿਵੇਂ ਆਪਾਂ ਗੱਲਾਂ ਅਕਸਰ ਪਿੰਡਾਂ ਦੇ ਵਿੱਚ ਕਰਦੇ ਹੁੰਦੇ ਆ ਵੀ ਇਹ ਪਾਲਣੀਆਂ ਬਹੁਤ ਔਖੀਆਂ ਨੇ, ਪਰ ਉਹਦੇ ਨਾਲੋਂ ਵੀ ਔਖਾ ਕੰਮ ਇਹ ਹੈ ਵੀ ਉਹਨਾਂ ਨੂੰ ਪਾਲ ਕੇ ਜਵਾਕਾਂ ਲੋਟ ਘਰੋਂ ਕੱਢਣੀਆਂ ਬਹੁਤ ਜ਼ਿਆਦਾ ਔਖੀਆਂ ਨੇ। ਬਹੁਤ ਜ਼ਿਆਦਾ ਕਰੜਾ ਮਨ ਕਰਨਾ ਪੈਂਦਾ ਜਦੋਂ ਜੇਬ ਰੁਪਈਏ ਪੈਂਦੇ ਨੇ ਅਤੇ ਰੱਸਾ ਇਹਨਾਂ ਦਾ ਕਿਸੇ ਹੋਰ ਦੀ ਝੋਲੀ 'ਚ ਪਾਉਣਾ ਪੈਂਦਾ। ਉਹੀ ਗੱਲ ਜਿਵੇਂ ਆਪਾਂ ਕਹਿ ਦਿੰਦੇ ਹਾਂ, ਜੇਬ ਭਰੀ ਜਾਂਦੇ ਹਾਂ ਅਤੇ ਘਰ ਖਾਲੀ ਕਰੀ ਜਾਂਦੇ ਹਾਂ, ਉਹ ਕੰਮ ਹੋ ਜਾਂਦਾ, ਕਿਉਂਕਿ ਅਸੀਂ ਪਸ਼ੂ ਵੇਚ ਕੇ ਬਹੁਤ ਘੱਟ ਖੁਸ਼ ਆਂਗੇ। ਅਸੀਂ ਸਾਲ ਦੋ ਸਾਲਾਂ ਬਾਅਦ ਇੱਕ ਅੱਧਾ ਪਸ਼ੂ ਵੇਚ ਦਿਆਂਗੇ, ਉਹ ਵੀ ਮਸਾਂ ਜੇ ਜਦੋਂ ਐਂ ਪਤਾ ਲੱਗੇ ਵੀ ਹੁਣ ਥਾਂ ਹੈ ਨਹੀਂ ਗਾ ਆਪਣੇ ਕੋਲੇ, ਬਹੁਤ ਔਖਾ ਹੋ ਜਾਣਾ ਸਿਆਲਾਂ ਦੇ ਵਿੱਚ, ਤਾਂ ਕਰਕੇ। ਹੁਣ ਦੋ ਪਸ਼ੂ ਹੋਰ ਵੇਚਣੇ ਨੇ ਆਪਾਂ ਨੇ, ਜਿਵੇਂ ਗਾਂ ਉਹ ਅੱਜ ਜਾਂ ਕੱਲ੍ਹ 'ਚ ਵਿਕ ਜਾਣੀ ਆ, ਮੱਝ ਵੀ। ਦੋਨਾਂ ਦੀ ਗੱਲਬਾਤ ਜੀ ਦੋ ਚਾਰ ਪਾਰਟੀਆਂ ਨਾਲ ਚੱਲੀ ਜਾਂਦੀ ਹੈ, ਇੱਕ ਅੱਧੇ ਦਿਨ ਦੇ ਵਿੱਚ ਦੋਨਾਂ ਨੂੰ ਉਹਨਾਂ ਨੂੰ ਵੀ ਲੈ ਜਾਣਾ। ਫਿਰ ਤਾਂ ਆਪਣਾ ਫਾਰਮ ਜਮਾਂ ਇੱਕ ਵਾਰੀ ਖਾਲੀ ਹੋ ਖਾਲੀ ਖਾਲੀ ਲੱਗਣ ਲੱਗ ਜੂਗਾ। ਬੜਾ ਔਖਾ ਯਾਰ ਇੰਨੇ ਇਕੱਠੇ ਜਾਨਵਰ ਵੇਚਣੇ, ਉਹ ਵੀ ਰੁਪਈਆਂ ਖਾਤਰ, ਹੈ ਨਾ। ਕੋਈ ਵੱਜ ਹੋਵੇ ਪਸ਼ੂਆਂ ਦੇ ਵਿੱਚ, ਕੋਈ ਪਸ਼ੂ ਔਖ ਕਰਦੇ ਹੋਣ, ਉਹ ਗੱਲ ਕਿਤੇ ਕਿਤੇ ਫਿਰ ਵੀ ਹੈਗੀ ਆ ਵੀ ਖਿਝੇ ਜੇ ਪਿਆ ਜਾਂ ਰੱਕੇ ਪਿਆ ਇਹਨਾਂ ਨੇ, ਹੈ ਨਾ। ਫਿਰ ਕਿਤੇ ਨਾ ਕਿਤੇ ਮਨ ਨੂੰ ਐਂ ਹੋ ਜਾਂਦਾ ਯਾਰ ਪਰਾਂ ਫਾਹਾ ਵੱਢੋ। ਜਦੋਂ ਉਹੀ ਗੱਲ ਜਵਾਕਾਂ ਵਰਗੇ ਪਸ਼ੂ ਰੁਪਈਆਂ ਕਰਕੇ ਵੇਚਣੇ ਬਹੁਤ ਔਖੇ ਨੇ, ਪਰ ਜਿੱਥੇ ਵੀ ਜਾਣ ਬਰਕਤਾਂ ਦੇਣ, ਜਿੰਨਾ ਵੀ ਅਗਲੇ ਨੇ ਢਿੱਡ ਬੰਨ੍ਹ ਕੇ ਰੁਪਈਏ ਲਾਏ ਨੇ ਉਹਨਾਂ ਦਾ ਮੁੱਲ ਜ਼ਰੂਰ ਮੋੜਨ। ਉਮੀਦ ਵੀ ਜ਼ਰੂਰ ਆ, ਕਿਉਂਕਿ ਆਪਣੇ ਪਸ਼ੂ ਬੜੇ ਚੰਗੇ ਨੇ, ਬਾਬੇ ਦੀ ਕਿਰਪਾ ਨਾਲ ਜ਼ਰੂਰ ਮੁੱਲ ਮੋੜਨਗੇ। ਲਾਂਭੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਆਪਣੇ ਅੱਜ ਤੱਕ ਕਿਸੇ ਵੀ ਪਸ਼ੂ ਵੇਚੇ ਦਾ। ਅਤੇ ਉਹ ਬਈ ਹਰਿਆਣੇ ਦੇ ਲੈ ਗਏ ਰਤੀਏ ਦੇ, ਮੁੱਲ ਘੱਟ ਕਰਿਆ ਗਿਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਾਹਲੀ ਕਰ ਗਏ ਉਹ ਵੀ ਥੋੜ੍ਹੀ ਜਿਹੀ ਲੈਣ 'ਚ। ਉਹ ਵੀ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀਡੀਓ ਬਾਗੀ ਉਹਨਾਂ ਕੋਲੇ, ਉਹਨਾਂ ਨੇ ਵੀ ਦੋ ਘੰਟਿਆਂ ਦੇ ਵਿੱਚ ਆ ਗਏ ਅਤੇ ਸਾਰਾ ਸੌਦਾ ਕਰਕੇ ਮੁੜ ਗਏ ਅਗਲੇ। ਉਹਦਾ ਮੁੱਲ ਡੇਢ ਲੱਖ ਕਰਿਆ ਸੀ ਬਾਈ, ਡੇਢ ਲੱਖ ਦੀ ਪੂਰੀ ਵਿਕ ਗਈ, ਹਜ਼ਾਰ ਕੁ ਰੁਪਈਆ ਉਹਨਾਂ ਨੂੰ ਛੋਟ ਕਰੀ ਹੈਗੀ। ਅਤੇ ਗਾਵਾਂ ਦਾ ਮੁੱਲ, ਗਾਂ ਦਾ ਮੁੱਲ ਕਰਿਆ ਬਾਈ ਇੱਕ ਪੈਂਤੀ, ਮੱਝ ਦਾ ਕਰਿਆ ਗਾ ਅੱਸੀ ਹਜ਼ਾਰ ਰੁਪਈਆ। ਬਾਕੀ ਡਿਟੇਲ ਤੁਹਾਨੂੰ ਸਾਰਿਆਂ ਭਰਾਵਾਂ ਨੂੰ ਪਤਾ ਹੀ ਆ, ਪੁਰਾਣੀਆਂ ਵੀਡੀਓ ਫੇਸਬੁੱਕ ਵਗੈਰਾ 'ਤੇ ਦੇਖੀਆਂ ਹੋਣਗੀਆਂ, ਕਿਹੜੇ ਟੀਕੇ ਭਰਾਏ ਹੋਏ ਨੇ, ਕਿਹੜੇ ਟੀਕੇ ਦੀਆਂ ਆਪ ਨੇਗੀਆਂ ਅਤੇ ਕਿੰਨਾ ਦੁੱਧ ਵਗੈਰਾ ਕੱਢਦੀਆਂ ਨੇਗੀਆਂ। ਬਾਕੀ ਆਪਣੇ ਕੋਲੇ ਪਸ਼ੂ ਪਿੱਛੇ ਥੋੜ੍ਹੇ ਰਹਿ ਜਾਣਗੇ। ਇਹ ਤੋਂ ਬਾਅਦ ਇੱਕ ਆਪਣੀ ਗੋਰੀ ਦੇ ਟੀਕਾ ਭਰਾ ਦੇਣਾ ਹੁਣ ਅਤੇ ਇੱਕ ਬੈੜੀ ਦੇ, ਇਹ ਸੂਣ ਵਾਲੀਆਂ ਹੋ ਜਾਣਗੀਆਂ, ਅਤੇ ਜਿਹੜੀ ਝੋਟੀ ਆਪਣੀ ਮੋਟੋ ਚੰਨੋ ਦੀ ਮਾਂ, ਉਹ ਸੂਣ ਵਾਲੀ ਹੋ ਜੂਗੀ। ਇੱਕ ਵਾਰੀ ਤਾਂ ਵਿਹੜਾ ਜਿਹਾ ਜਮ੍ਹਾਂ ਫਾਰਮ ਖਾਲੀ ਖਾਲੀ ਜਿਹਾ ਲੱਗਦਾ ਹੈਗਾ, ਬੜਾ ਔਖਾ ਹੈਗਾ। ਪਰ ਦੇਖਦੇ ਆਂਗੇ, ਸਲਾਹ ਬਣਾਉਣੇ ਆਂਗੇ, ਜਦੋਂ ਵੀ ਮਾੜੀ ਮੋਟੀ ਠੰਡ ਜਿਹੀ ਉਤਰਦੀ ਹੈਗੀ, ਇਹ ਤੋਂ ਬਾਅਦ ਫਾਰਮ 'ਚ ਥਾਂ ਜਿਹਾ ਹੋ ਜਾਊਗਾ ਅਤੇ ਇੱਕ ਗਾਂ ਲਵਾਂਗੇ ਆਪਾਂ ਵਧੀਆ ਫਾਰਮ 'ਚੋਂ। ਜਾਣ ਪਛਾਣ ਦਾ ਇੱਕ ਬੇਲੀ ਹੈਗਾ, ਉਹਦਾ ਫਾਰਮ ਬਹੁਤ ਚੰਗਾ ਪਾਇਆ ਹੋਇਆ, ਚੰਗੀਆਂ ਗਾਵਾਂ ਰੱਖਦਾ, ਉੱਥੋਂ ਲੈ ਕੇ ਪਾਵਾਂਗੇ ਆਪਾਂ।